ਨਾ ਤਾਂ ਗੱਡੀਆਂ ਰੁਕਣਗੀਆਂ। ਹੁਣ ਹੁਣ ਕਾਰ ਵਾਲੇ ਨੂੰ ਗੱਡੀ ਰੋਕਣੀ ਪੈਣੀ ਕਿਉਂਕਿ ਮੈਂ ਗੱਡੀ ਤੋਰ ਦਿੱਤੀ ਆ। ਵੈਸੇ ਵੀ ਟਰੱਕਾਂ ਦੇ ਵਿੱਚ ਲੋਡ ਜ਼ਿਆਦਾ ਹੁੰਦਾ ਆ, ਸਹੀ ਆ, ਇਹਨਾਂ ਨੂੰ ਇਨਸਟੈਂਟ ਰੋਕਣਾ ਜਿਹੜਾ ਆ ਇਹ ਸਹੀ ਨਹੀਂ ਹੈਗਾ।
खैर आओ यार, सैनिटाइजर के नशे करना बंद करो और शुरू करते हैं बिना किसी बकचोदी के।
ਆਓ ਚਾਰੀ ਪੰਤਾਲੀ ਤੇ ਕੋਲਟ ਦੀ ਕਿੱਟ, ਸਾਨੂੰ ਫਰਕ ਨਹੀਂ ਪੈਂਦਾ ਕੀ ਫਲਾਪ ਤੇ ਕੀ ਹਿੱਟ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕਿੱਦਾਂ ਕੀ ਹਾਲ ਚਾਲ ਸਾਰਿਆਂ ਦਾ? Welcome back to your own channel vlogs with Lavi. ਅੱਜ ਆਪਾਂ ਖੜੇ ਆ ਇਟਲੀ ਤੇ ਇੱਥੇ ਆਪਾਂ ਗੱਡੀ ਲੋਡ ਕਰਾਉਣ ਆਏ ਸੀਗੇ। ਪਹਿਲਾਂ ਮੈਂ ਖਾਲੀ ਕਰਾਈ ਇੱਥੇ ਲੱਗ ਗਈ ਗੱਡੀ, ਉੱਥੇ ਮੈਂ ਪਹਿਲਾਂ ਵੀ ਇੱਕ ਵਾਰੀ ਗੱਡੀ ਖਾਲੀ ਕਰਾਈ ਆ ਤੇ ਉਹਦਾ ਮੈਂ ਬਲੌਗ ਵੀ ਬਣਾਇਆ ਆ। ਤੇ ਇੱਥੇ ਗੱਡੀ ਹੁਣ ਲੋਡ ਕਰਾਉਣ ਆਇਆ ਸੀ, ਇੱਕਦਮ ਲੱਗ ਗਈ ਤੇ ਕੰਪਨੀ ਦੇ ਬਾਹਰ ਹੀ ਖੜੇ ਆ। ਹਾਲੇ ਤੱਕ ਆਪਣੀ ਵਾਰੀ ਆਈ ਨਹੀਂ ਹੈਗੀ। ਇਹਨਾਂ ਨੇ ਆ ਪੇਜਰ ਜਿਹਾ ਤੇ ਦਿੱਤਾ ਆ, ਪਰ ਹਾਲੇ ਤੱਕ ਵਾਰੀ ਆਈ ਨਹੀਂ ਹੈਗੀ। ਆਹ ਦੇਖੋ, ਆਹ ਵਾਲੀ ਕੰਪਨੀ ਆ, ਆਹ ਕੰਪਨੀ ਦੇ ਬਾਹਰ ਖੜਾ ਆ। ਸੋ ਦੇਖਦੇ ਜਦੋਂ ਵਾਰੀ ਆਉਂਦੀ ਆ ਫਿਰ ਅੱਗੇ ਚੱਲਦੇ ਆ ਆਪਾਂ। ਆਹ ਪੇਜਰ ਆਪਣਾ ਚੱਲ ਪਿਆ ਆ ਤੇ ਹੁਣ ਅੰਦਰ ਜਾ ਕੇ ਆਪਾਂ ਪਹਿਲਾਂ ਗੱਡੀ ਵੇਟਮੈਂਟ ਤੇ ਖੜੀ ਕਰਾਂਗੇ। ਹੁਣ ਮੈਨੂੰ ਇਹ ਨਹੀਂ ਪਤਾ ਵੇਟਮੈਂਟ ਤੇ ਗੱਡੀ ਖੜੀ ਕਰਕੇ ਆਪਾਂ ਆਫਿਸ ਦੇ ਵਿੱਚ ਜਾਣਾ ਜਾਂ ਨਹੀਂ ਜਾਣਾ। ਚਲੋ ਜਾ ਕੇ ਦੇਖਦੇ ਆ। ਆਹ ਸੀਗਾ ਇਹਨਾਂ ਦਾ ਵੇਟਮੈਂਟ। ਮੈਂ ਲੱਭੀ ਜਾਂਦਾ, ਮੈਂ ਕਿਹਾ ਹੈਗਾ ਕਿੱਥੇ ਯਾਰ, ਪੀਲੀਆਂ ਜਿਹੀਆਂ ਲਾਈਨਾਂ ਦੇ ਵਿੱਚ ਹੁੰਦਾ। ਪੀਲੀਆਂ ਲਾਈਨਾਂ ਅੱਗੇ ਵੀ ਹੈਗੀਆਂ ਨਾ ਬਣੀਆਂ। ਸੋ ਮੈਨੂੰ ਸੀਗਾ, ਮੈਂ ਕਿਹਾ ਪੀਲੀਆਂ ਜਿਹੀਆਂ ਲਾਈਨਾਂ ਦੇ ਵਿੱਚ ਹੁੰਦਾ ਆ, ਹਾਲ ਤੱਕ ਹੈ ਨਹੀਂ। ਚਲੋ ਚਲੀਏ ਜਾ ਕੇ ਦੇਖੀਏ ਕੀ ਗੱਲਬਾਤ ਕਰਦੇ ਆ। ਵੇਟਮੈਂਟ ਆਪਣਾ ਕਲੀਅਰ ਹੋ ਗਿਆ ਆ ਤੇ ਉਹ ਕਹਿੰਦਾ ਹੁਣ ਐਗਜ਼ਿਟ ਕਰੋ। ਐਗਜ਼ਿਟ ਕਰਕੇ ਤਾਂ ਉੱਤੋਂ ਦੀ ਗੱਡੀ ਘੁਮਾ ਕੇ ਕਹਿੰਦਾ ਲੈ ਕੇ ਆ ਡੋਰ ਨੰਬਰ ਇੱਕ ਤੇ, ਉੱਥੇ ਕਹਿੰਦਾ ਮੈਂ ਵੇਟ ਕਰਦਾ ਤੇਰੀ, ਕਿਉਂਕਿ ਜਿੰਨੀ ਜਲਦੀ ਯਾਰ ਗੱਡੀ ਲੋਡ ਹੋ ਜਾਵੇ ਉਨਾ ਹੀ ਵਧੀਆ ਆ, ਨਹੀਂ ਤਾਂ ਮੈਨੂੰ ਰਾਤ ਨੂੰ ਹਨੇਰੇ ਹੋਏ ਗੱਡੀ ਚਲਾਉਣੀ ਪੈਣੀ ਆ। ਅੱਜ ਹਾਲੇ ਡਰਾਈਵਿੰਗ ਮੇਰੀ ਕੁਝ ਵੀ ਨਹੀਂ ਹੋਈ ਹੈਗੀ। ਇਦਾਂ ਬੈਰੀਅਲ ਖੋਲ ਦਿੰਦੇ ਸਾਡੇ ਆਉਣ ਤੇ, ਇਹ ਡਰਦੇ ਬੜਾ ਯਾਰ ਸਾਡੇ ਕੋਲੋਂ, ਬਹੁਤ ਡਰਦੇ ਇਹ। ਬਸ ਮਾੜਾ ਜਿਹਾ ਦੂਜਾ ਟਰੈਕ ਆਪਾਂ ਘੇਰਨਾ। ਚਲੋ ਮੈਂ ਕਿਹਾ ਉਹਨੂੰ ਪੁੱਛ ਲਵਾਂਗੇ ਭਰਾਵਾ ਇੱਧਰ ਦੀ ਆਉਣਾ ਹਨਾ। ਇਹ ਬਾਅਦ ਚ ਕਹਿ ਦਿੰਦੇ ਕਿ ਇੱਥੇ ਤਾਂ ਇੰਸਟਰਕਸ਼ਨ ਦਾ ਕੰਮ ਚੱਲਦਾ ਸੀਗਾ, ਤੈਨੂੰ ਵਿੱਚੋਂ ਦੀ ਆਉਣਾ ਪੈਣਾ ਸੀ, ਜੇ ਸੀ ਉਹ ਸੀ। ਯਾਰ ਕੰਪਲੇਂਟਾਂ ਬਹੁਤ ਪਾਉਂਦੇ ਇੱਥੇ ਕੰਪਨੀ ਨੂੰ। ਸੋ ਇੰਨਾ ਚੰਗਾ ਇਹੀ ਆ ਕਿ ਬੰਦਾ ਪੁੱਛ ਲਵੇ ਤਾਂ ਵਧੀਆ। ਚਲੋ ਡੋਰ ਨੰਬਰ ਇੱਕ ਦੇਖੀਏ ਕਿਹੜਾ ਆ। ਆਇਆ ਜੀ ਡੋਰ ਨੰਬਰ ਇੱਕ। ਚਲੋ ਚਲੀਏ, ਆਲੇ ਦੁਆਲੇ ਨਾ ਕਿਤੇ ਲੱਗ ਜੇ ਗੱਡੀ, ਕਿਉਂਕਿ ਅੱਗੇ ਹੀ ਮੇਰੇ ਤੇ ਬੜਾ ਮਾੜਾ ਜਿਹਾ ਟਾਈਮ ਚੱਲਣ ਡਿਆ ਆ, ਬੜੇ ਨੁਕਸਾਨ ਹੋਣ ਦੇ, ਬੜੇ ਹੈਵੀ ਨੁਕਸਾਨ ਹੁੰਦੇ ਮੇਰੇ।
Okay, stop the tire.
Yeah.
Uh, wait five minutes.
Okay.
This truck go away and you parking here.
Okay. Okay.
Okay? Uh, and then open only one side.
Yeah, okay.
ਕਹਿੰਦਾ ਇਹਦੇ ਜਾਣ ਦੀ ਵੇਟ ਕਰ, ਇਹਦੇ ਜਾਣ ਤੋਂ ਬਾਅਦ ਕਹਿੰਦਾ ਫਿਰ ਤੂੰ ਗੱਡੀ ਲਾ ਦੀਂ ਕਹਿੰਦਾ ਇੱਥੇ। ਤੇ ਇੱਕੋ ਹੀ ਸਾਈਡ ਖੋਲਣੀ ਆ, ਤੁਹਾਨੂੰ ਪਤਾ ਅੱਗੇ ਵੀ ਇੱਕੋ ਸਾਈਡ ਖੋਲ ਕੇ ਗੱਡੀ ਲੋਡ ਹੁੰਦੀ ਆ ਆਪਣੀ। ਤੇ ਆ ਜਿਹੜੇ ਰੋਲ ਜਿਹੇ ਆ ਯਾਰ, ਮੈਨੂੰ ਇਹ ਬਹੁਤ ਭੈੜੇ ਲੱਗਦੇ ਆ, ਝੋਲ ਬਹੁਤ ਮਾਰਦੇ ਯਾਰ ਇਹ। ਟਰਾਲਾ ਆਪਾਂ ਆਪਣਾ ਖੋਲ ਕੇ ਰੈਡੀ ਕਰ ਦਿੱਤਾ ਆ ਤੇ ਆਹ ਪੇਪਰ ਰੋਲ ਜਿਹੇ ਆ, ਇਹਨਾਂ ਦੀ ਲੋਡਿੰਗ ਆ। ਨੌ ਬੈਲਟਾਂ ਕਿਹਾ ਸੀ ਤੇ ਅਠਾਰਾਂ ਐਲਬੋ ਕਿਹਾ ਸੀ। ਹੁਣ ਐਲਬੋ ਵੀ ਕੱਢ ਕੇ ਆਪਾਂ ਆਪਣੇ ਇੱਥੇ ਰੱਖ ਲਈਏ ਤੇ ਨਾਲ ਨਾਲ ਆਪਾਂ ਬੈਲਟਾਂ ਜਿਹੜੀਆਂ ਮਾਰੀ ਜਾਣੀਆਂ ਆ। ਆਪਾਂ ਤੇ ਲੋਡਿੰਗ ਲਈ ਤਿਆਰ ਆ, ਪਰ ਉਹ ਨਹੀਂ ਹਾਲੇ ਆਇਆ, ਪਤਾ ਨਹੀਂ ਕਿੱਥੇ ਗਿਆ। ਤੇ ਆਹ ਦੇਖੋ, ਪਲਾਸਟਿਕ ਹੁੰਦੇ ਆ, ਇਹ ਵੀ ਆਪਾਂ ਚੱਕ ਕੇ ਰੱਖ ਦਿੱਤੇ ਆ ਤੇ ਟਰਾਲਾ ਵੀ ਆਪਾਂ ਆਪਣਾ ਸਾਰਾ ਖੋਲ ਦਿੱਤਾ ਆ, ਠੀਕ ਆ। ਤੇ ਹੁਣ ਜਦੋਂ ਉਹ ਆਊਗਾ ਉਦੋਂ ਲੋਡਿੰਗ ਕਰੂੰਗਾ। ਆਪਣੇ ਵੱਲੋਂ ਪੂਰੀ ਤਿਆਰੀ ਆ, ਹੁਣ ਇਹਨਾਂ ਵੱਲੋਂ ਲੇਟ ਆ, ਦੇਖਦੇ ਕਦੋਂ ਤੱਕ ਸਟਾਰਟ ਕਰਦੇ ਆ। ਲੋ ਵੀ ਲੋਡਿੰਗ ਲੱਗੀ ਸਟਾਰਟ, ਹੁਣ ਤਿਆਰੀ ਹੋ ਗਈ ਆ ਸਾਰੀ। ਰੋਲ ਜੇ ਕਰਨੇ ਆ ਇੱਥੇ, ਮੈਨੂੰ ਲੱਗਦਾ ਵੇਟ ਜ਼ਿਆਦਾ ਹੋਊਗਾ ਤਾਂ ਕਰਕੇ ਆ ਵਿਛਾਏ ਆ। ਬੰਦਾ ਸਾਡਾ ਲੋਡਿੰਗ ਕਰਨ ਵਾਲਾ। ਲੋਡਿੰਗ ਆਪਣੀ ਹੋ ਗਈ ਆ ਕੰਪਲੀਟ। ਕੰਪਨੀ ਨੇ ਨਾ ਉਹ ਇੱਕ ਹੈਲਪਰ ਦਿੱਤਾ ਸੀਗਾ, ਤਾਂ ਕਰਕੇ ਕੰਮ ਜਲਦੀ ਹੋਇਆ। ਉਹਨਾਂ ਕੋਲ ਗੈਜਟ ਜਿਹੇ ਸੀਗੇ ਤਾਂ ਉਹ ਬੈਲਟਾਂ ਉੱਤੋਂ ਦੀ ਸੁੱਟੀ ਜਾਂਦਾ ਸੀਗਾ ਤੇ ਆਹ ਵਾਲੇ ਜਿਹੜੇ ਐਲਬੋ ਇਹ ਲਾਈ ਜਾਂਦਾ ਸੀਗਾ, ਤਾਂ ਕਰਕੇ ਕੰਮ ਜਲਦੀ ਹੋ ਗਿਆ ਤੇ ਬੈਲਟਾਂ ਵੱਜ ਗਈਆਂ। ਆਹ ਸਾਡੀ ਲੋਡਿੰਗ ਸੀਗੀ। ਬਸ ਹੁਣ ਆਪਾਂ ਟ੍ਰੇਲਰ ਕਲੋਜ਼ ਕਰਨਾ ਤੇ ਦੁਬਾਰਾ ਉੱਥੇ ਵੇਟਮੈਂਟ ਤੇ ਜਾ ਕੇ ਤੇ ਡਾਕੂਮੈਂਟ ਲੈ ਆਉਣੇ ਆ। ਗੱਡੀ ਆਪਣੀ ਲੋਡ ਹੋ ਗਈ ਆ, ਟਰਾਲਾ ਆਪਾਂ ਬੰਦ ਕਰ ਦਿੱਤਾ ਆ। ਤੇ ਆਹ ਜਿਹੜਾ ਬੰਦਾ ਮੂਹਰੇ ਆਉਂਦਾ ਪਿਆ, ਇਹਨੇ ਸਾਡੀ ਬੜੀ ਹੈਲਪ ਕੀਤੀ, ਬੜੀ ਹੈਲਪ ਕੀਤੀ ਆ ਬੰਦੇ ਨੇ। ਇਹ ਹੈਲਪਰ ਜਿਹੜਾ ਸੀਗਾ ਨਾ, ਇਹ ਉਹਨਾਂ ਨੇ ਸਾਨੂੰ ਨਾਲ ਦੇ ਦਿੱਤਾ ਕੰਪਨੀ ਨੇ ਇਹਨਾਂ ਨੇ, ਕਿ ਮੰਨ ਲਓ ਰੋਲ ਕਹਿੰਦੇ ਉੱਚੇ ਆ, ਤੁਹਾਡੇ ਤੋਂ ਹੋਣਾ ਨਹੀਂ ਹੈਗਾ ਤੇ ਤੁਸੀਂ ਥੱਲੇ ਬੈਲਟਾਂ ਮਾਰੋ, ਇਹ ਆਪੀ ਤੁਹਾਨੂੰ ਬੈਲਟਾਂ ਜਿਹੜੀਆਂ ਆ ਨਾ ਤੁਹਾਨੂੰ ਪਾ ਕੇ ਦਿੰਦਾ ਉੱਤੋਂ ਦੀ। ਮੈਂ ਚਲੋ ਸਹੀ ਆ। ਹੁਣ ਹਵਾ ਬਣਦੀ ਦੇਖਦੇ ਸੀ, ਹਵਾ ਵੀ ਬਣ ਗਈ ਆ। ਮਾੜਾ ਵੇਟ ਚੈੱਕ ਕਰ ਲਈਏ, ਵੇਟ ਚੈੱਕ ਕਰਕੇ ਤਾਂ ਚਲੀਏ ਜਾ ਕੇ ਇਹਨੂੰ ਵੇਟਮੈਂਟ ਤੇ ਲਾਈਏ। ਓਕੇ, ਵੇਟ ਵੀ ਆਪਣੇ ਤੋਂ ਸਹੀ ਬਰਾਬਰ ਆ। ਜਦੋਂ ਇਹਦਾ ਵੇਟ ਚੈੱਕ ਕਰਨਾ ਹੋਵੇ ਨਾ, ਤੇ ਇੱਕ ਵਾਰ ਵੇਟ ਚੈੱਕ ਕਰਕੇ ਦੁਬਾਰਾ ਹੈਂਡ ਬ੍ਰੇਕ ਖੋਲ ਕੇ ਫੇਰ ਚੈੱਕ ਕਰਨਾ ਆ। ਉਹ ਜਿਹੜਾ ਹੈਂਡ ਬ੍ਰੇਕ ਹੈਂਡ ਬ੍ਰੇਕ ਖੋਲਣ ਤੋਂ ਬਾਅਦ ਜਿਹੜਾ ਬ੍ਰੇਕ ਉਹ ਉਹ ਜਿਹੜਾ ਹੈਂਡ ਬ੍ਰੇਕ ਖੋਲਣ ਤੋਂ ਬਾਅਦ ਵੇਟ ਆਉਣਾ ਆ ਨਾ, ਉਹ ਅਸਲੀ ਵੇਟ ਹੁੰਦਾ। ਰੋਲਾਂ ਦੇ ਹਿਸਾਬ ਨਾਲ ਨਾ, ਜਦੋਂ ਇੰਨੇ ਵੱਡੇ ਵੱਡੇ ਰੋਲ ਦੇਖੇ ਸੀਗੇ ਤੇ ਉਹਦੇ ਹਿਸਾਬ ਨਾਲ ਮੈਨੂੰ ਲੱਗਦਾ ਸੀਗਾ ਕਿ ਵੇਟ ਬਹੁਤ ਜ਼ਿਆਦਾ ਹੋਣਾ ਆ, ਪਰ ਨਹੀਂ ਯਾਰ, ਵੇਟ ਠੀਕ ਸੀਗਾ, ਇੰਨਾ ਜ਼ਿਆਦਾ ਨਹੀਂ ਹੈਗਾ, ਬਰਾਬਰ ਜਿਹਾ ਹੀ ਆ। ਹੋਪ ਟਰਾਂਸ ਦੇ ਆਪਣੇ ਖੜੇ ਆ ਬੰਦੇ। ਘੁੰਮ ਕੇ ਆਉਣਾ ਭਾਈ ਅੰਦਰ। ਮੈਂ ਕਿਹਾ ਐਵੇਂ ਨਹੀਂ ਬੰਦੇ ਨੇ ਕਹਿਣਾ ਕਿ ਬੁਲਾਇਆ ਨਹੀਂ ਜਾਣ ਕੇ। ਉਹ ਭਾਈ ਤੁਰਿਆ ਆਉਂਦਾ ਸੀ ਮੇਰੇ ਵੱਲ ਤੇ ਮੇਰੀ ਗੱਡੀ ਜਿਹੜੀ ਆ ਰੋਡ ਤੇ ਸੀ, ਤੁਸੀਂ ਦੇਖਿਆ ਹੀ ਹੋਣਾ ਆ। ਤੇ ਚਲੋ ਇੱਕ ਵਾਰੀ ਵੇਟ ਕਰ ਲਈਏ ਦੁਬਾਰਾ, ਵੇਟ ਕਰਕੇ ਤੇ ਡਾਕੂਮੈਂਟ ਲੈ ਕੇ ਆਈਏ ਤੇ ਉਹਨਾਂ ਦਾ ਆਹ ਪੇਜਰ ਜਿਹਾ ਵੀ ਮੋੜ ਕੇ ਆਈਏ। ਨੀਲੀ ਆਈ ਆ, ਲਾਈਟਾਂ ਜਗਾਈ ਜਾਂਦਾ ਬਾਰ-ਬਾਰ। ਚਲੋ ਚਲੀਏ ਡਾਕੂਮੈਂਟ ਲੈਣ ਤੇ। Yeah, it's not easy, man. Yeah.
ਡਾਕੂਮੈਂਟ ਮਿਲ ਗਏ ਆ। ਆਹ ਖੜੀ ਆਪਣੀ ਰਾਣੀ, ਚਲੀਏ ਇਹਨੂੰ ਲੈ ਕੇ ਇੱਥੋਂ। ਡਾਕੂਮੈਂਟ ਮੈਨੇਜਰ ਨੂੰ ਸੈਂਡ ਕਰ ਦਿੱਤੇ ਆ ਤੇ ਆਪਾਂ ਵਿਹਲੇ ਹੋ ਗਏ ਆ। ਚਲੋ ਚਲੀਏ ਹੁਣ। ਰਸਤੇ ਦੇ ਵਿੱਚ ਮਾਰਕੀਟ ਆਉਂਦੀ ਆ ਇੱਕ ਪੈਨੀ, ਤੇ ਮੈਂ ਉੱਥੇ ਜਾਣ ਦਾ ਸੋਚਦਾ ਤੇ ਪੈਨੀ ਮਾਰਕੀਟ ਤੋਂ ਸਮਾਨ ਲੈ ਲੈਂਦੇ ਆ। ਮੁੜ ਕੇ ਯਾਰ ਮਾਰਕੀਟ ਨਹੀਂ ਮਿਲਣੀ ਕੋਈ ਸਾਨੂੰ ਦੋ ਦਿਨ। ਸੋ ਚਲੋ ਚਲੀਏ। ਦੇਖ ਲਾ ਪ੍ਰਧਾਨ ਰੋਡ ਤੇ ਹੀ ਰੋਕ ਕੇ ਖੜਾ ਆ, ਹੁਣ ਕੀ ਕਰੇ ਬੰਦਾ। ਜਿੱਦਾਂ ਇਧਰੋਂ ਰਸ਼ ਘਟਣਾ ਉਧਰੋਂ ਪੈਣ ਲੱਗ ਪੈਣਾ, ਆਉਣ ਵਾਲਿਆਂ ਦਾ ਰਸ਼ ਪੈਣ ਲੱਗ ਪੈਣਾ। ਪਰ ਸਾਨੂੰ ਨਹੀਂ ਪਤਾ, ਆਪਾਂ ਗੱਡੀ ਤੋਰਨੀ ਆ ਬਸ। ਹੁਣ ਹੁਣ ਕਾਰ ਵਾਲੇ ਨੂੰ ਗੱਡੀ ਰੋਕਣੀ ਪੈਣੀ ਕਿਉਂਕਿ ਮੈਂ ਗੱਡੀ ਤੋਰ ਦਿੱਤੀ ਆ। ਫਲੈਸ਼ਰ ਲਾ ਦਿੰਦੇ ਇਹਨੂੰ ਮਾੜੇ ਜੇ। ਏਦਾਂ ਬੰਦੇ ਚੰਗੇ ਆ ਟਰੱਕਾਂ ਵਾਲੇ ਨਾ, ਥੋੜੇ ਜਿਹਾ ਏਦਾਂ ਫਾਇਦਾ ਵੀ ਲੈ ਲੈਂਦੇ ਆ, ਮੋਰ ਦੀ ਗੱਡੀ ਕੱਢ ਲੈਂਦੇ ਆ, ਬਾਅਦ 'ਚ ਫਲੈਸ਼ਰ ਲਾ ਦੋ ਕਿ ਹਾਂ ਧੰਨਵਾਦ ਤੇਰਾ, thank you ਕਰ ਦੋ ਉਹਨਾਂ ਦਾ, ਬਸ ਸਹੀ ਆ, ਉਹ ਵੀ ਖੁਸ਼ ਆਪਾਂ ਵੀ ਖੁਸ਼।
After four hundred meters, at the roundabout take the second exit.
ਇੱਥੇ ਇੱਕ ਮਾਰਕੀਟ ਇੰਸ ਵੀ ਹੈਗੀ ਆ, ਪਰ ਹੁਣ ਮੈਨੂੰ ਪਤਾ ਨਹੀਂ ਹੈਗਾ ਕਿ ਉੱਥੇ ਯਾਰ ਪਾਰਕਿੰਗ ਹੈਗੀ ਕਿ ਨਹੀਂ ਹੈਗੀ, ਕਿਉਂਕਿ ਪੈਨੀ ਮਾਰਕੀਟ ਦੇ ਮੂਹਰੇ ਤਾਂ ਪਾਰਕਿੰਗ ਹੈਗੀ ਆ। ਮੈਂ ਤਾਂ ਕਹਿੰਦਾ ਇੰਸ ਵਿੱਚ ਵਾੜ ਹੀ ਦਈਏ ਗੱਡੀ ਯਾਰ, ਦੇਖੀ ਜਾਊ, ਕੁਛ ਨਹੀਂ ਹੋਣ ਲੱਗਾ, ਆ ਜਾਂਗੇ ਵਾਪਸ ਆਪ ਹੀ।
Take the second exit.
ਚਲੋ ਬਾਪੇ ਸੋਚ ਲਿਆ, ਆਪਾਂ ਇੱਥੇ ਜਾਵਾਂਗੇ, ਇੰਸ ਵਿੱਚ ਜਾਵਾਂਗੇ ਆਪਾਂ। ਮੇਰੇ ਨਾਲ ਤੇ ਸਾਰੇ ਯਾਰ ਦੋਸਤ ਕਹਿੰਦੇ ਹੁੰਦੇ ਆ, ਕਹਿੰਦੇ ਆਪਾਂ ਕਦੀ ਗੱਡੀ ਮਾਰਕੀਟ ਦੇ ਅੰਦਰ ਨਹੀਂ ਵਾੜੀ ਦੀ, ਤੇ ਮੈਂ ਕਿਹਾ ਮੈਂ ਗੱਡੀ ਵਾੜਦੇ ਮਾਰਕੀਟ ਦੇ ਅੰਦਰ ਹੁੰਦਾ। ਪਤਾ ਜਦੋਂ ਯਾਰ ਦੇਖ ਲਓ, ਜੇ ਤਾਂ ਪਾਰਕਿੰਗ ਵਿਹਲੀ ਆ, ਤੁਹਾਨੂੰ ਪਤਾ ਤੁਹਾਡੀ ਗੱਡੀ ਘੁੰਮ ਜਾਣੀ ਆ, ਫਿਰ ਤਾਂ ਕੋਈ ਚੱਕਰ ਨਹੀਂ ਆ ਨਾ, ਕੋਈ ਪ੍ਰੋਬਲਮ ਨਹੀਂ। ਕਿ ਜੇ ਮੈਂ ਗੱਡੀ market ਦੇ ਅੰਦਰ ਵਾੜਦਾ, ਉਹਨਾਂ ਨੂੰ ਵੀ ਵਾੜਨੀ ਚਾਹੀਦੀ ਆ, ਏਦਾਂ ਨਹੀਂ ਪੰਗਾ ਲੈਣਾ ਚਾਹੀਦਾ।
After one hundred meters, turn left onto Viaduct Don Pirano.
ਸਾਰੀ ਪਾਰਕਿੰਗ ਵਿਹਲੀ ਆ। ਚਲੋ ਪਹਿਲਾਂ ਮਾਰਕੀਟ ਤੋਂ ਜਾ ਕੇ ਮਾੜਾ ਮੋਟਾ ਸਮਾਨ ਲੈ ਆਈਏ।
Take the fourth exit.
ਸਮਾਨ ਆਪਾਂ ਲੈ ਲਿਆ ਆ ਤੇ ਚਲੋ ਹੁਣ ਚਲੀਏ। ਪਤਾ ਨਹੀਂ ਅੱਜ ਦੀ ਰੈਸਟ ਕਿੱਥੇ ਹੋਣੀ ਆ, ਕਿਉਂਕਿ ਲੋਕੇਸ਼ਨ ਸਾਡੀ ਕਾਫੀ ਦੂਰ ਆ। ਸੋ ਉਸ ਹਿਸਾਬ ਨਾਲ ਚਾਂਸ ਆ ਕਿ ਮੈਨੇਜਰ ਨੇ ਜਿਹੜੀ ਰੈਸਟ ਪਾਉਣੀ ਆ ਨਾ, ਉਹ ਕਾਫੀ ਦੂਰ ਦੀ ਪਾਊਂਗਾ। ਚਲੋ ਦੇਖਦੇ ਆ ਕਿੱਥੇ ਦੀ ਰੈਸਟ ਪਾਉਂਦਾ, ਕਿੱਥੇ ਦੀ ਨਹੀਂ। ਸਾਰੇ ਜਾਣੇ ਪਹਿਲਾਂ ਦੱਸਿਓ ਕਿ ਅੱਜ ਕੈਮਰਾ ਐਂਗਲ ਸਾਰਿਆਂ ਨੂੰ ਕਿੱਦਾਂ ਦਾ ਲੱਗਾ।
Take the first exit.
ਸਾਰੇ ਜਾਣੇ ਕਹੀ ਜਾਂਦੇ ਸੀਗੇ ਭਾਜੀ ਚੇਂਜ ਕਰੋ, ਚੇਂਜ ਕਰੋ ਕੈਮਰਾ ਐਂਗਲ, ਤੇ ਉਹ ਮੈਂ ਵੀ ਮੈਨੂੰ ਵੀ ਲੱਗਦਾ ਕਿ ਹਾਂ ਉਹਦੇ ਵਿੱਚ ਚੱਜ ਨਾਲ ਕਵਰ ਨਹੀਂ ਹੁੰਦਾ ਸੀਗਾ ਨਾ, ਜੋ ਕੁਝ ਵੀ ਸੀਗਾ ਸਾਰਾ ਕੁਝ ਕਵਰ ਨਹੀਂ ਹੁੰਦਾ ਸੀਗਾ ਉਹਦੇ ਵਿੱਚ। ਉਹਦੇ ਵਿੱਚ ਇਕੱਲਾ ਸ਼ੀਸ਼ਾ ਕਵਰ ਹੁੰਦਾ ਸੀ, ਪਿੱਛੇ ਦਾ ਹੁੰਦਾ ਸੀਗਾ ਤੇ ਅੱਗੇ ਦਾ ਐਵੇਂ ਇੰਨਾ ਕੁ ਹਿੱਸਾ ਕਵਰ ਹੁੰਦਾ ਸੀ, ਮੈਨੂੰ ਪਤਾ ਇਹ ਗੱਲ ਦਾ। ਚਲੋ ਹੁਣ ਕੈਮਰਾ ਐਂਗਲ ਚੇਂਜ ਕਰਤਾ ਆ, ਦੱਸੋ ਸਾਰੇ ਜਾਣੇ ਕਿ ਕੈਮਰਾ ਐਂਗਲ ਜਿਹੜਾ ਆ ਕਿੱਦਾਂ ਦਾ ਲੱਗਾ। ਬਾਕੀ ਅੱਜ ਇੱਕ ਭਰਾ ਨਾਲ ਮੇਰੀ ਗੱਲਬਾਤ ਜੀ ਹੋਈ ਸੀਗੀ, ਉਹਨੇ ਕਮੈਂਟ ਕੀਤਾ ਸੀਗਾ, ਕਹਿੰਦਾ ਕਿ ਇਹ ਕਹਿੰਦਾ ਗਲਤੀ ਤੇਰੀ ਆ। ਮੈਂ ਇੱਕ ਜਰਮਨ ਵਾਲਾ ਬਲੌਗ ਪਾਇਆ ਸੀਗਾ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਆ, ਮੈਂ ਤਾਂ ਜਾਣ ਡਿਆ ਸੀਗਾ ਤੇ ਗੱਡੀ ਅਚਾਨਕ ਹੀ ਮੋਹਰੇ ਆ ਗਈ ਮੇਰੇ, ਹਨਾ, ਇੰਡੀਕੇਟਰ ਉਹਨੇ ਤਾਂ ਕਹਿੰਦਾ ਲਾ ਕੇ ਰੱਖਿਆ ਸੀਗਾ, ਗਲਤੀ ਤੇਰੀ ਆ।
After seven hundred meters, at the roundabout take the second exit.
ਮੈਂ ਉਹਦੇ ਵਿੱਚ ਇੰਨੀ ਛੋਟੀ ਜਿਹੀ ਗੱਲ ਕਹਿਣੀ ਚਾਹੁੰਦਾ, ਮੈਂ ਵੀਰੇ ਨੂੰ ਵੀ ਵੈਸੇ ਸਮਝਾਈ ਸੀਗੀ, ਤੁਹਾਨੂੰ ਵੀ ਛੋਟੀ ਜਿਹੀ ਗੱਲ ਕਹਿ ਦਾਂ।
ਇਦਾਂ ਨਹੀਂ ਹੁੰਦਾ ਹੈਗਾ ਕਿ ਆਪਾਂ ਜੇ ਇੰਡੀਕੇਟਰ ਲਾਤਾ ਤਾਂ ਆਪਾਂ ਕਿਤੇ ਵੀ ਗੱਡੀ ਚੜਾ ਦਈਏ। ਜਿਹੜਾ ਆਪਾਂ ਗੱਡੀ ਨੂੰ ਦੇਖ ਕੇ ਸਲੋ ਕਰਨਾ ਹੈ ਜਾਂ ਉਹਨੂੰ ਜਗ੍ਹਾ ਦੇਣੀ ਆ, ਉਹ ਹੁੰਦਾ ਮੇਨ ਰੋਡ ਤੇ ਲਾਈਨ ਚੇਂਜ ਕਰਨ ਤੇ ਜਾਂ ਕਿਸੇ ਲਿੰਕ ਰੋਡ ਦੇ ਨਾਲ ਰੋਡ ਜੁੜਦਾ ਆ, ਜਿੱਦਾਂ ਪਾਰਕਿੰਗ 'ਚੋਂ ਆਪਾਂ ਨਿਕਲੀਦਾ ਤੇ ਉਹਦੇ ਨਾਲ ਫਿਰ ਰੋਡ ਇੱਕ ਅਟੈਚ ਹੋ ਜਾਂਦਾ ਆ, ਲਿੰਕ ਰੋਡ ਅਟੈਚ ਹੋ ਜਾਂਦਾ ਆ। ਉਹਨਾਂ ਨੂੰ ਇਦਾਂ ਜਗ੍ਹਾ ਦੇਈਦੀ ਹੁੰਦੀ ਆ। ਜਿਹੜੇ ਰੋਡ ਸਾਈਡ ਤੇ ਪਾਰਕਿੰਗਾਂ ਹੁੰਦੀਆਂ ਨਾ, ਇਦਾਂ ਨਹੀਂ ਹੈਗਾ ਕਿ ਉਹ ਤੁਹਾਡੇ ਮੋਹਰੇ ਆ ਜਾਊਗਾ ਤੇ ਤੁਸੀਂ ਬ੍ਰੇਕ ਤੁਹਾਨੂੰ ਤੁਸੀਂ ਕੱਸ ਕੇ ਆਪਣੀ ਬ੍ਰੇਕ ਮਾਰ ਦਿਓ, ਐ ਨਹੀਂ ਹੁੰਦਾ ਹੈਗਾ ਵੀਰੇ। ਵੈਸੇ ਵੀ ਟਰੱਕਾਂ ਦੇ ਵਿੱਚ ਲੋਡ ਜ਼ਿਆਦਾ ਹੁੰਦਾ ਆ, ਸਹੀ ਆ। ਇਹਨਾਂ ਨੂੰ ਇਨਸਟੈਂਟ ਰੋਕਣਾ ਜਿਹੜਾ ਆ ਇਹ ਸਹੀ ਨਹੀਂ ਹੈਗਾ। ਜੇ ਕਿਤੇ ਮੈਂ ਰੋਕਦਾ, ਕੋਈ ਸਮਾਨ ਮੇਰਾ ਇੱਧਰ ਉੱਧਰ ਹੋ ਜਾਂਦਾ, ਸਹੀ ਆ, ਤੇ ਡੈਸ਼ ਕੈਮ ਦੇ ਵਿੱਚ ਵੀ ਆ ਜਾਣਾ ਸੀਗਾ ਕਿ ਹਾਂ ਇਹਨੇ ਬ੍ਰੇਕ ਮਾਰੀ ਆ ਜ਼ੋਰ ਨਾਲ। ਬਾਈ ਚਾਂਸ ਉਹ ਗੱਡੀ ਮੇਰੇ ਮੂਹਰੇ ਆਉਂਦੀ ਆ ਤਾਂ ਵੀ ਡੈਸ਼ ਕੈਮ ਦੇ ਵਿੱਚ ਆ ਜਾਣਾ ਸੀਗਾ ਤੇ ਮੇਰੀ ਕੋਈ ਗਲਤੀ ਨਹੀਂ ਨਿਕਲਣੀ ਸੀਗੀ ਏਡੀ ਖਾਸ। ਪਰ ਜੇ ਆਪਾਂ ਰੂਲ ਦੀ ਗੱਲ ਕਰੀਏ ਤੇ ਇਦਾਂ ਨਹੀਂ ਹੈਗਾ ਕਿ ਕੋਈ ਗੱਡੀ ਤੁਹਾਡੇ ਸਪੀਡ 'ਚ ਆਉਂਦੀ ਪਈ ਹੈ। ਜਦੋਂ ਆਪਾਂ ਰੋਡ ਸਾਈਡ ਪਾਰਕਿੰਗ ਤੋਂ ਰੋਡ ਦੇ ਉੱਤੇ ਚੜ੍ਹਨਾ ਆ ਨਾ, ਉਦੋਂ ਸਾਨੂੰ ਸ਼ੀਸ਼ਾ ਚੈੱਕ ਕਰਨਾ ਹੀ ਪੈਣਾ ਆ। ਇਹ ਸਾਡੀ ਮਰਜ਼ੀ ਆ ਕਿ ਆਪਾਂ ਉਹਨੂੰ ਜਗ੍ਹਾ ਦਈਏ ਜਾਂ ਨਾ ਦਈਏ।
After three hundred meters, at the roundabout take the second exit.
ਇਹ ਨਹੀਂ ਹੈਗਾ ਆਪਾਂ indicator ਲਾਤਾ ਤੇ ਆਪਾਂ ਚੱਕ ਕੇ ਚਾੜ ਦਈਏ। ਡੈਸ਼ ਕੈਮ ਲੱਗਾ ਆ, ਬਿਲਕੁਲ ਉਹਦੀ ਗਲਤੀ ਨਿਕਲਣੀ ਸੀਗੀ। ਉਹ ਵੀਰੇ ਮੈਨੂੰ ਵੀ ਪਤਾ, ਜਦੋਂ ਗੱਡੀ ਦੇ ਆਪਾਂ ਪਿੱਛੇ ਜਾ ਕੇ ਮਾਰਦੇ ਉਹਦੇ ਵਿੱਚ ਗਲਤੀ ਤੁਹਾਡੀ ਨਿਕਲਦੀ ਹੁੰਦੀ ਆ।
Sharp curve right.
ਉਹ ਵੀ ਜਦੋਂ ਡੈਸ਼ ਕੈਮ ਲੱਗਾ ਹੋਵੇ ਤਾਂ ਬੰਦੇ ਦਾ ਬਚਾਅ ਹੋ ਜਾਂਦਾ ਆ, ਪ੍ਰੂਫ ਹੋਣਾ ਚਾਹੀਦਾ ਕੋਈ ਨਾ ਕੋਈ। ਏਦਾਂ ਨਹੀਂ ਪੁਲਿਸ ਵੀ ਚੱਕ ਕੇ ਹਰ ਇੱਕ ਚੀਜ਼ ਦਾ ਫਾਈਨ ਦੇ ਦਿੰਦੀ ਆ, ਤੁਹਾਨੂੰ ਅਟਕਾ ਦਿੰਦੀ ਆ। ਰੋਡ ਸਾਈਡ parking ਤੋਂ ਨਹੀਂ ਇਹ ਹਿਸਾਬ ਕਿਤਾਬ ਹੁੰਦਾ ਹੈਗਾ।
Take the second exit.
ਜਿਹੜਾ ਉਹ ਭਰਾ ਕਹਿਣ ਡਿਆ ਸੀ, ਉਹ ਰੋਡ ਸਾਈਡ ਪਾਰਕਿੰਗ ਤੋਂ ਨਹੀਂ ਹੁੰਦਾ ਉਹ ਸਾਰਾ ਕੁਝ। ਉਹ ਹੁੰਦਾ ਜਦੋਂ ਕਿਸੇ ਰੋਡ ਦੇ ਨਾਲ ਲਿੰਕ ਰੋਡ ਲੱਗਦਾ ਆ। ਜੇ ਤੁਹਾਡੀ ਗੱਡੀ ਕੰਟਰੋਲ ਦੇ ਵਿੱਚ ਆ ਤੇ ਫਿਰ ਵੀ ਤੁਸੀਂ ਉਹਨੂੰ ਜਗ੍ਹਾ ਦੇ ਸਕਦੇ ਆ ਬ੍ਰੇਕ ਲਾ ਕੇ, ਉੱਦਾਂ ਕੋਈ ਲੋੜ ਨਹੀਂ ਹੁੰਦੀ ਹੈਗੀ।
After seven hundred meters, at the roundabout take the second exit.
ਇਹ ਜਮਾਂ ਹੀ ਬਿਲਕੁਲ ਨਹੀਂ ਇੱਦਾਂ ਹੈਗਾ ਕਿ ਆਪਾਂ ਬ੍ਰੇਕ ਮਾਰਨੀ ਮਾਰਨੀ ਹੁੰਦੀ ਆ, ਇੱਦਾਂ ਦਾ ਨਹੀਂ ਬਾਬੇ ਕੁਝ ਵੀ ਹੁੰਦਾ ਹੈਗਾ। ਹਿਸਾਬ ਨਾਲ ਜਿਨ੍ਹਾਂ ਨੇ ਇੱਥੇ ਲਾਇਸੈਂਸ ਬਣਾਏ ਉਹਨਾਂ ਨੂੰ ਉਦਾਂ ਹੀ ਪਤਾ ਹੋਣਾ, ਸਾਨੂੰ ਤਾਂ ਇਹ ਸਾਰਾ ਕੁਝ ਸਾਡੀ ਕੰਪਨੀਆਂ ਦੇ ਵਿੱਚ ਸਿਖਾਇਆ ਆ। ਉਹ ਆਪਣੀ ਗੱਲ ਸੀਗੀ, ਉਹ ਮੈਂ ਤੁਹਾਨੂੰ ਚੱਜ ਨਾਲ ਸਮਝਾਵਾਂ। ਟਰੱਕਾਂ ਦੇ ਵਿੱਚ ਹੁੰਦੇ ਆ ਲੋਡ। ਹੁਣ ਮੈਂ ਅੱਜ ਤੁਹਾਡੇ ਸਾਹਮਣੇ ਮੈਂ ਜਾਣ ਡਿਆ ਆ, ਸਾਈਡ ਤੇ ਕਾਰਾਂ ਖੜੀਆਂ ਆ, ਇਹਨਾਂ ਚੋਂ ਕੋਈ ਵੀ ਇਹਦਾ ਮੰਨ ਲਈ ਇਸ਼ਾਰਾ ਲਾ ਕੇ ਰੋਡ ਤੇ ਆ ਜਾਊਗਾ ਤੇ ਵਿੱਚ ਤਾਂ ਗੱਡੀ ਓਬਵੀਅਸਲੀ ਲੱਗਣੀ ਲੱਗਣੀ ਆ। ਉਹ ਬੰਦਾ ਸ਼ੀਸ਼ੇ ਦੇਖੂਗਾ, ਸ਼ੀਸ਼ੇ ਦੇਖ ਕੇ ਫੇਰ ਆਪਣਾ ਰੋਡ ਉੱਤੇ ਚਾੜੂਗਾ। ਲਿੰਕ ਰੋਡ ਦੇ ਉੱਤੇ ਰੋਡ ਸਾਈਡ ਪਾਰਕਿੰਗ ਵਾਲਿਆਂ ਨੂੰ ਰੋਡ ਤੇ ਆਉਣ ਲਈ ਜਗ੍ਹਾ ਦੇਣੀ ਜਾਂ ਨਹੀਂ ਦੇਣੀ, ਇਹ ਆਪਣੀ ਮਰਜ਼ੀ ਹੁੰਦੀ ਆ। ਜੇ ਤੁਹਾਡੀ ਗੱਡੀ ਕੰਟਰੋਲ ਵਿੱਚ ਆ, ਤੁਸੀਂ ਜਗ੍ਹਾ ਦਿਓ। ਜੇ ਤੁਹਾਨੂੰ ਪਤਾ ਤੁਹਾਡੀ ਗੱਡੀ ਕੰਟਰੋਲ 'ਚ ਨਹੀਂ ਹੈਗੀ ਤਾਂ ਕੋਈ ਜਗ੍ਹਾ ਦੇਣ ਦੀ ਲੋੜ ਨਹੀਂ। ਜਿੰਨਾ ਟਾਈਮ ਆਪਾਂ ਬੰਦਿਆਂ ਨੂੰ ਸਿਗਨਲ ਨਹੀਂ ਦਿੰਦੇ ਰੋਡ ਸਾਈਡ ਪਾਰਕਿੰਗ ਵਾਲਿਆਂ ਨੂੰ, ਸਹੀ ਆ, ਤੇ ਜਾਂ ਫਿਰ ਉਹਦੇ ਕੋਲ ਜਿੰਨਾ ਟਾਈਮ ਜ਼ਿਆਦਾ ਟਾਈਮ ਨਹੀਂ ਹੈਗਾ, ਉਨਾ ਟਾਈਮ ਉਹ ਬੰਦਾ ਗੱਡੀ ਰੋਡ ਤੇ ਨਹੀਂ ਚਾੜ ਸਕਦਾ। ਉਹਨੂੰ ਸੜਕ ਤੇ ਟਾਈਮ ਚਾਹੀਦਾ ਗੱਡੀ ਚਾੜਨ ਨੂੰ ਕਿ ਹਾਂ ਗੱਡੀ ਦੂਰ ਬੜੀ ਆ, ਡਿਸਟੈਂਸ ਦਾ ਜਿੱਦਾਂ ਬੰਦਾ ਫਰਕ ਪਾ ਹੀ ਲੈਂਦਾ ਹੁੰਦਾ ਕਿ ਹਾਂ ਇੰਨੀ ਕੁ ਦੂਰ ਗੱਡੀ ਆ ਤੇ ਮੈਂ ਗੱਡੀ ਚਾੜ ਲੈਣੀ ਆ ਤੇ ਬਾਅਦ 'ਚ ਮੈਂ ਉਹਦੇ ਬਰਾਬਰ Speed ਕਰ ਲਊਂਗਾ, ਇੱਦਾਂ ਚਾੜ ਸਕਦਾ।
Railway crossing ahead.
ਜਾਂ ਫਿਰ ਉਹਨੂੰ ਆਪਾਂ ਡਿੱਪਰ ਮਾਰਾਂਗੇ ਕਿ ਹਾਂ ਕੋਈ ਨਹੀਂ ਮੇਰੀ ਗੱਡੀ ਕੰਟਰੋਲ 'ਚ ਆ, ਤੂੰ ਆ ਜਾ ਰੋਡ ਤੇ। ਆਹ ਹਿਸਾਬ ਕਿਤਾਬ ਹੁੰਦਾ। ਚਲੋ ਆਪਾਂ ਚੱਲਦੇ ਆਪਣੀ ਪਾਰਕਿੰਗ ਵੱਲ ਨੂੰ। ਮੈਨੇਜਰ ਨੇ ਪਾਰਕਿੰਗ ਪਾਈ ਆ ਤਿੰਨ ਸੌ ਕਿਲੋਮੀਟਰ ਤੇ। ਜਿਹੜੀ ਗੱਡੀ ਦਾ ਡਰਾਈਵਿੰਗ ਟਾਈਮ ਆ ਉਹ ਯਾਰ ਅੱਜ ਬਹੁਤ ਘੱਟ ਆ, ਹਾਲੇ ਸਿਰਫ ਦੋ ਘੰਟੇ ਆ।
ਤੇ ਤਿੰਨ ਸੌ ਕਿਲੋਮੀਟਰ ਜਾਣ ਨੂੰ ਚਾਰ ਘੰਟੇ ਹੋਰ ਲੱਗਣੇ। ਮੰਨ ਲਓ ਆਲਮੋਸਟ ਜੇ ਆਪਾਂ ਗੱਲ ਵੀ ਕਰੀਏ ਤਾਂ ਮੇਰਾ ਡਰਾਈਵਿੰਗ ਟਾਈਮ ਜਿਹੜਾ ਆ ਛੇ ਘੰਟੇ ਤੋਂ ਵੱਧ ਨਹੀਂ ਟੱਪਣਾ। ਤੇ ਮੈਂ ਚਾਹੁੰਦਾ ਆ ਮੇਰਾ ਡੇਲੀ ਦਾ ਜਿਹੜਾ ਡਰਾਈਵਿੰਗ ਟਾਈਮ ਆ ਉਹ ਸੱਤ ਘੰਟੇ ਹੋਵੇ। ਹੋਰ ਕਾ ਸਿਸਟਮ ਹੁੰਦਾ ਹੈ, ਜੇ ਤੁਹਾਨੂੰ ਪਤਾ ਤੁਹਾਡੇ ਕੋਲ ਟਾਈਮ ਹੈਗਾ ਆ ਨਾ, ਤੁਸੀਂ ਉਹਨੂੰ ਉੱਥੇ ਮੈਸੇਜ ਕਰ ਦਿਓ ਕਿ ਇੱਥੇ ਪਾਰਕਿੰਗ ਸਪੇਸ ਨਹੀਂ ਹੈਗੀ, ਉਹਨੂੰ ਮਜਬੂਰੀ 'ਚ ਅੱਗੇ ਤੁਹਾਨੂੰ ਪਾਰਕਿੰਗ ਪਾਉਣੀ ਪੈਣੀ ਆ। ਭਲਾ ਉਹ ਤੁਹਾਨੂੰ ਦਸ ਕਿਲੋਮੀਟਰ ਤੇ ਪਾਰਕਿੰਗ ਪਾਵੇ ਭਾਵੇਂ ਸੌ ਕਿਲੋਮੀਟਰ ਤੇ ਪਾਵੇ, ਉਹਨੂੰ ਮਜਬੂਰੀ 'ਚ ਜਿੰਨਾ ਤੁਹਾਡੇ ਕੋਲ ਟਾਈਮ ਆ ਉਸ ਹਿਸਾਬ ਨਾਲ ਪਾਰਕਿੰਗ ਅੱਗੇ ਪਾਉਣੀ ਪੈਣੀ ਆ। ਤੇ ਆਪਣੀ ਮਰਜ਼ੀ ਨਾਲ ਫਿਰ ਕਿਤੇ ਵੀ ਰੋਕ ਲਓ, ਬਸ ਕੰਪਨੀ ਕੋਲ ਪ੍ਰੂਫ ਹੋਣਾ ਚਾਹੀਦਾ ਕਿ ਜਿਹੜੀ ਮੈਨੇਜਰ ਨੇ ਪਾਰਕਿੰਗ ਪਾਈ ਸੀ ਉੱਥੇ ਤੁਸੀਂ ਕਿਉਂ ਨਹੀਂ ਰੁਕੇ। ਹਨੇਰਾ ਹੋਣ ਤੇ ਆ ਗਿਆ ਆ ਤੇ ਪਤਾ ਨਹੀਂ ਆਪਾਂ ਕਦੋਂ ਨੂੰ ਜਾ ਕੇ ਪਹੁੰਚਣਾ ਆ ਮੇਨ ਰੋਡ ਤੇ, ਕਦੋਂ ਨੂੰ ਚੜ੍ਹਨਾ ਤੇ ਕਦੋਂ ਰੈਸਟ ਵਿੱਚ ਪਹੁੰਚਣਾ। ਪਰ ਮੈਂ ਅੱਜ ਵੈਸੇ ਵੀ ਚਾਹੁੰਦਾ, ਹਾਲੇ ਵੈਸੇ ਪੌਣੇ ਪੰਜ ਹੋਏ ਆ, ਮੈਂ ਚਾਹੁੰਦਾ ਕਿ ਮੈਂ ਪਾਰਕਿੰਗ ਦੇ ਵਿੱਚ ਥੋੜ੍ਹਾ ਜਿਹਾ ਲੇਟ ਪਹੁੰਚਾਂ, ਕਿਉਂਕਿ ਯਾਰ ਮੈਨੂੰ ਉਹਨੇ ਰੈਸਟ ਲਿਖੀ ਆ ਨੌ ਘੰਟੇ ਦੀ। ਜੇ ਮੈਂ ਜਲਦੀ ਪਹੁੰਚ ਗਿਆ ਉਹੀ ਫਿਰ ਸਵੇਰੇ ਮੈਨੂੰ ਤਿੰਨ ਸਾਢੇ ਤਿੰਨ ਵਜੇ ਨਿਕਲਣਾ ਪੈਣਾ, ਜਦ ਕਿ ਕੱਲ੍ਹ ਨੂੰ ਕੱਲੀ ਹੈਗੀ ਵੀ ਡਰਾਈਵਿੰਗ ਆ। ਤੇ ਕੱਲ੍ਹ ਨੂੰ ਫੇਰ ਆਪਾਂ ਆਸਟਰੀਆ ਕ੍ਰੋਸ ਕਰਨਾ ਆ। ਸਾਹਮਣੇ ਮੋੜ ਦੇਖੋ ਕਿੱਦਾਂ ਦਾ, ਮੈਨੂੰ ਲੱਗਦਾ ਸਾਨੂੰ ਗੱਡੀਆਂ ਰੁਕਾਉਣੀਆਂ ਪੈਣੀਆਂ ਆ। ਦੋਨੇ ਮੋੜ ਇੱਦਾਂ ਦੇ ਹੀ ਆ, ਲੱਗਦਾ ਗੱਡੀਆਂ ਰੁਕਣਗੀਆਂ। ਨਹੀਂ ਨਹੀਂ ਨਹੀਂ, ਲੰਘਦੀ ਗੱਡੀ ਆਰਾਮ ਨਾਲ।
After one kilometer, at the roundabout take the second exit.
ਕਿਸੇ ਕਿਸੇ ਥਾਵਾਂ ਤੇ ਇੱਦਾਂ ਦੇ ਵੀ ਮੋੜ ਆ ਜਾਂਦੇ ਆ। ਜੇ ਕਿਤੇ ਮੈਂ ਗਿਆ ਨਾ ਦੁਬਾਰਾ ਉਧਰਲੀ ਸਾਈਡ, ਮੈਂ ਇੱਕ ਥਾਂ ਤੇ ਇੱਦਾਂ ਗਿਆ ਸੀਗਾ। ਆਲਮੋਸਟ ਜਰਮਨ ਦੇ ਵਿੱਚ ਤੁਹਾਨੂੰ ਇੱਦਾਂ ਦੇ ਰੋਡ ਮਿਲਣੇ ਹੀ ਮਿਲਣੇ ਆ। ਤੇ ਜੇ ਕਿਤੇ ਹੁਣ ਜਿੱਦਾਂ ਜਰਮਨ ਜਾਣਾ, ਜਰਮਨ ਗੱਡੀ ਖਾਲੀ ਕਰਨੀ ਆ ਆਪਾਂ ਇਹ ਵਾਲੀ, ਤੇ ਉੱਥੇ ਹੀ ਆਪਾਂ ਲੋਡ ਕਰਨੀ ਆ। ਤੇ ਜੇ ਕਿਤੇ ਕੋਈ ਇੱਦਾਂ ਦੇ ਰਸਤੇ ਆਏ ਨਾ ਤੇ ਤੁਹਾਨੂੰ ਮੈਂ ਸਾਰੇ ਦਿਖਾਊਂਗਾ, ਤੁਸੀਂ ਦੇਖੀ ਜਾਇਓ। ਉੱਥੇ ਤਾਂ ਇੰਨੇ ਕੁ ਕੁਣੀ ਮੋੜ ਆ ਨਾ, ਗੱਡੀਆਂ ਰੁਕਾਉਣੀਆਂ ਪੈਂਦੀਆਂ। ਹਨੇਰਾ ਹੋ ਗਿਆ ਆ ਤੇ ਘੁੰਮ ਘੁਮਾ ਕੇ ਆਪਾਂ ਮੇਨ ਰੋਡ ਤੇ ਚੜ੍ਹ ਗਏ ਆ। ਤੇ ਹੁਣ ਹਾਲੇ ਪੱਚੀ ਕਿਲੋਮੀਟਰ ਤਾਂ ਆਪਾਂ ਇਹਦੇ ਉੱਤੇ ਹੀ ਆ, ਉਸ ਤੋਂ ਬਾਅਦ ਜਾ ਕੇ ਰੋਡ ਚੇਂਜ ਕਰਨਾ ਤੇ ਫਿਰ ਜਿਹੜਾ ਰੋਡ ਆ ਉਹ ਥੋੜਾ ਹੋਰ ਵੱਡਾ ਹੋ ਜਾਣਾ, ਤਿੰਨ ਕੁ ਲਾਈਨਾਂ ਵਾਲਾ ਹੋ ਜਾਣਾ ਮੰਨ ਲਓ। ਮੇਨ ਰੋਡ ਤੇ ਆਪਾਂ ਚੜ੍ਹ ਗਏ ਆ ਤੇ ਹੁਣੀ ਜਿੱਥੋਂ ਆਪਾਂ ਮੇਨ ਰੋਡ ਤੋਂ ਚੜ੍ਹੇ ਆ ਉੱਥੇ ਬੜੀ ਧੁੰਦ ਪਈ ਸੀ, ਬੜੀ ਜ਼ਿਆਦਾ ਧੁੰਦ ਪਈ ਸੀ। ਇੰਨਾ ਸਲੋ ਸਲੋ ਆ ਹੋਇਆ ਨਾ ਤੇ ਗੱਲ ਹੀ ਛੱਡ ਦੋ, ਬੜੀ ਜ਼ਿਆਦਾ ਧੁੰਦ ਪਈ ਸੀ ਉੱਥੇ। ਤੇ ਚਲੋ ਮੇਨ ਰੋਡ ਤੇ ਚੜ੍ਹ ਗਏ ਆ ਤੇ ਇਸ ਤੋਂ ਅੱਗੇ ਬਸ ਦੋ ਸੌ ਕਿਲੋਮੀਟਰ ਆ ਤੇ ਦੇਖਦੇ ਆ ਕਿਹੜੇ ਕਿਹੜੇ ਰੋਡ ਚੇਂਜ ਕਰਕੇ ਜਾਣਾ ਆ। ਟਾਈਮ ਕਾਫੀ ਹੋ ਗਿਆ ਆ, ਅੱਠ ਕੁ ਵੱਜ ਗਏ ਤੇ ਹਨੇਰਾ ਦੇਖੋ ਕਿੰਨਾ ਆ, ਅੱਗੇ ਧੁੰਦ ਧੁੰਦ ਕਾਫੀ ਪਈ ਆ। ਤੇ ਹੁਣ ਨਾ ਸਾਹਮਣੇ ਇੱਕ ਕਿਲੋਮੀਟਰ ਤੇ ਪਾਰਕਿੰਗ ਹੈਗੀ ਆ, ਤੀਹ ਮਿੰਟ ਦੀ ਰੈਸਟ ਲੈਣੀ ਪੈਣੀ ਆ ਜਿਹੜੀ ਬਣਦੀ ਆ, ਕਿਉਂਕਿ ਅਠਾਈ ਮਿੰਟ ਮੇਰੇ ਕੋਲ ਰਹਿੰਦੇ ਆ ਤੇ ਬਤਾਲੀ ਕਿਲੋਮੀਟਰ ਆ, ਫਿਰ ਇਸ ਕਰਕੇ ਜਿਹੜੀ ਰੈਸਟ ਆ ਲੈਣੀ ਪੈਣੀ ਆ। ਇੱਥੇ ਆਪਾਂ ਗੱਡੀ ਸਿਰਫ ਰੋਕੀ ਆ ਤੀਹ ਮਿੰਟ ਦੀ ਬ੍ਰੇਕ ਲੈਣ ਨੂੰ, ਕਿਉਂਕਿ ਮੇਰੇ ਤੋਂ ਇੱਕੀ ਮਿੰਟ ਰਹਿੰਦੇ ਸੀਗੇ ਤੇ ਜਿਹੜੀ ਮੇਰੀ ਰੈਸਟ ਆ, ਰੈਸਟ ਮੇਰੀ ਚਾਲੀ ਕਿਲੋਮੀਟਰ ਸੀਗੀ, ਤਾਂ ਕਰਕੇ ਆਪਾਂ ਇੱਥੇ ਰੋਕੀ ਆ ਸਿਰਫ ਕਿ ਤੀਹ ਮਿੰਟ ਦੀ ਰੈਸਟ ਲੈਣੀ ਆ, ਫਿਰ ਮੈਨੂੰ ਨਵਾਂ ਟਾਈਮ ਮਿਲ ਜਾਣਾ ਤੇ ਫਿਰ ਆਪਾਂ ਜਾਵਾਂਗੇ ਪਾਰਕਿੰਗ ਦੇ ਵਿੱਚ। ਕਿ ਅੱਜ ਵੀਰਵਾਰ ਆ ਤੇ ਵੀਰਵਾਰ ਨੂੰ ਮੈਂ ਪਿਓਰ ਵੈਜੀਟੇਰੀਅਨ ਹੁੰਦਾ, ਮਤਲਬ ਕੋਈ ਮੀਟ ਆਂਡਾ ਕੁਛ ਵੀ ਨਹੀਂ ਆਪਾਂ ਵੀਰਵਾਰ ਨੂੰ ਖਾਣਾ ਹੁੰਦਾ। ਇਸ ਕਰਕੇ ਮੈਂ ਕੱਲ ਸ਼ਾਮੀ ਦਾਲ ਬਣਾ ਲਈ ਸੀਗੀ ਤੇ ਹੁਣ ਮੈਂ ਦਾਲ ਗਰਮ ਕਰਦਾ ਪਿਆ, ਦਾਲ ਗਰਮ ਕਰਕੇ ਤੇ ਰੋਟੀ ਰੋਟੀ ਗਰਮ ਕਰਕੇ ਰੋਟੀ ਖਾਂਦੇ ਆ। ਰੋਟੀ ਖਾਂਦੇ ਖਾਂਦੇ ਤੀਹ ਮਿੰਟ ਪੂਰੇ ਹੋ ਜਾਣੇ ਆ। ਫਿਰ ਜਿਹੜਾ ਨਵਾਂ ਟਾਈਮ ਮਿਲਣਾ ਆ, ਉਦੋਂ ਆਪਾਂ ਪਾਰਕਿੰਗ ਦੇ ਵਿੱਚ ਜਾ ਕੇ ਨਹਾਵਾਂਗੇ ਤਾਂ ਸੋ ਜਾਂਗੇ। ਉਹੀ ਸਾਨੂੰ ਟਾਈਮ ਜ਼ਿਆਦਾ ਮਿਲ ਜੂਗਾ ਸੌਣ ਨੂੰ। ਨਹੀਂ ਤਾਂ ਨੌ ਘੰਟੇ ਦੇ ਵਿੱਚ ਯਾਰ ਰੋਟੀ ਵੀ ਖਾਣੀ ਆ, ਨਹਾਉਣਾ ਵੀ ਆ। ਨਹਾਉਣ ਨੂੰ ਕਿਸੇ ਵੇਲੇ ਤੁਹਾਨੂੰ ਪਤਾ ਉਹਨਾਂ ਤੋਂ ਵਾਸ਼ਰੂਮ 'ਚ ਦੋ ਹੋਏ ਤੇ ਬੰਦੇ ਮੇਰੇ ਮੂਹਰੇ ਛੇ ਖੜੇ ਆ, ਤੇ ਇੱਕ ਬੰਦੇ ਨੇ ਪੰਦਰਾਂ ਮਿੰਟ ਲਾਏ ਤਾਂ ਕਿੰਨਾ ਟਾਈਮ ਲੱਗ ਜਾਣਾ, ਤਿੰਨ ਬੰਦਿਆਂ ਦੇ ਹਿਸਾਬ ਨਾਲ ਵੀ ਦੇਖੀਏ। ਸੋ ਇਸ ਕਰਕੇ ਜਾ ਕੇ ਹੁਣ ਕੱਲਾ ਨਹਾਉਣਾ ਵੀ ਹੋਇਆ ਤੇ ਟਾਈਮ ਤਾਂ ਨਹੀਂ ਲੱਗੂਗਾ ਨਾ। ਇਹ ਤਾਂ ਹੋਣਾ ਨਾ ਕਿ ਨਹਾ ਕੇ ਤਾਂ ਸਿੱਧਾ ਸੌਣਾ ਹੀ ਆ, ਨਹਾ ਕੇ ਰੋਟੀ ਖਾਣ ਵਾਲਾ ਚੱਕਰ ਤਾਂ ਨਹੀਂ ਰਹਿਣਾ। ਅਬ ਮੇਰੀ ਦਾਲ ਸਬਜ਼ੀ ਬਣਾਈ ਦੀ ਸ਼ਕਲ ਸੂਰਤ ਇਦਾਂ ਦੀ ਹੁੰਦੀ ਆ, ਦੇਖ ਲਓ ਤੇ ਦੱਸਿਓ ਕਿੱਦਾਂ ਸਹੀ ਲੱਗਦੀ ਕਿ ਮਾੜੀ ਲੱਗਦੀ ਆ। ਤੇ ਬਾਕੀ ਰੋਟੀ ਤਾਂ ਬਾਬੇ ਕਦੀ ਵੀ ਨਹੀਂ ਮਾੜੀ ਹੁੰਦੀ ਆ ਨਾ, ਇਹਦੇ ਕਰਕੇ ਤਾਂ ਕਮਾਉਣ ਡੇ ਆਪਾਂ, ਇਹਦੇ ਕਰਕੇ ਤਾਂ ਅੱਧੀ ਰਾਤ ਨੂੰ ਸੜਕਾਂ ਤੇ ਘੁੰਮਣ ਡੇ ਆ। ਚਲੋ ਰੋਟੀ ਰੋਟੀ ਖਾ ਲਈਏ, ਰੋਟੀ ਖਾ ਕੇ ਤਾਂ ਫਿਰ ਚੱਲਦੇ ਆਪਾਂ ਅੱਗੇ ਵੱਲ ਨੂੰ ਤੇ ਜਾ ਕੇ ਦੇਖਦੇ ਆ ਰੈਸਟ ਕਿੱਦਾਂ ਦੀ ਆ, ਜਗ੍ਹਾ ਵੀ ਮਿਲਦੀ ਕਿ ਨਹੀਂ ਮਿਲਦੀ। ਹੋ ਸਕਦਾ ਉਹ ਤੋਂ ਵੀ ਅੱਗੇ ਹੀ ਜਾਣਾ ਪਵੇ। ਤੀਹ ਮਿੰਟ ਦੀ ਰੈਸਟ ਸਾਡੀ ਪੂਰੀ ਹੋ ਗਈ ਆ ਤੇ ਹੁਣ ਆਪਾਂ ਚੱਲਦੇ ਆ ਆਪਣੀ ਲੋਕੇਸ਼ਨ ਵੱਲ ਨੂੰ ਤੇ ਜਾ ਕੇ ਪਾਰਕਿੰਗ ਲਾ ਦਈਏ, ਕਿਉਂਕਿ ਹੁਣ ਵੀ ਜਿਹੜਾ ਮੈਨੂੰ ਤੀਹ ਮਿੰਟ ਦੀ ਰੈਸਟ ਕਰਕੇ ਜਿਹੜਾ ਮੈਨੂੰ ਟਾਈਮ ਮਿਲਿਆ ਉਹ ਛਪੰਜਾ ਮਿੰਟ ਮਿਲੇ ਆ। ਤੇ ਲੋਕੇਸ਼ਨ ਹੈਗੀ ਮੇਰੀ ਅਠੱਤੀ ਕਿਲੋਮੀਟਰ ਤੇ ਆਰਾਮ ਨਾਲ ਪਹੁੰਚ ਹੁੰਦਾ, ਇਦਾਂ ਦੀ ਨਹੀਂ ਗੱਲ। ਪਰ ਜਿੱਦਾਂ ਮੈਂ ਸਵੇਰੇ ਸਾਢੇ ਛੇ ਵਜੇ ਸਟਾਰਟ ਕੀਤਾ ਸੀਗਾ ਨਾ ਕੰਮ, ਤੇ ਉਸ ਹਿਸਾਬ ਨਾਲ ਮੇਰਾ ਜਿਹੜਾ ਕੰਮ ਆ ਉਹ ਸਾਢੇ ਨੌ ਵਜੇ ਖਤਮ ਹੋ ਜਾਣਾ ਆ ਤੇ ਸਾਢੇ ਅੱਠ ਆਲਰੇਡੀ ਹੋ ਗਏ ਆ। ਸੋ ਚਲੋ ਜਾ ਕੇ ਦੇਖੀਏ ਜਗ੍ਹਾ ਮਿਲਦੀ ਨਹੀਂ ਮਿਲਦੀ, ਕਿੱਦਾਂ ਦੀ ਪਾਰਕਿੰਗ ਕਿੱਦਾਂ ਨਹੀਂ, ਕਿਤੇ ਅੱਗੇ ਜਾਣਾ ਪੈ ਗਿਆ ਹੁਣ ਫੇਰ ਔਖਾ ਹੋ ਜਾਣਾ, ਅਦਰਵਾਈਜ਼ ਤਾਂ ਸਾਰਾ ਕੁਝ ਸਹੀ ਆ। ਪਹੁੰਚ ਲਿਆ ਆਪਾਂ ਆਪਣੀ ਪਾਰਕਿੰਗ ਦੇ ਵਿੱਚ। ਇੱਥੇ ਆ ਕੇ ਤਾਂ ਚਲੋ ਮੌਸਮ ਸਾਫ਼ ਹੀ ਹੋ ਗਿਆ, ਨਹੀਂ ਤਾਂ ਪਿੱਛੇ ਯਾਰ ਬੜੀ ਧੁੰਦ ਸੀਗੀ, ਮਤਲਬ ਕਿ ਇੰਨੀ ਕੁ ਜ਼ਿਆਦਾ ਧੁੰਦ ਸੀ ਕਿ ਫਲੈਸ਼ਰ ਲਾ ਕੇ ਆਇਆ ਮੈਂ, ਕਾਫੀ ਧੁੰਦ ਸੀਗੀ।
After nine hundred meters, turn slightly right.
ਇੱਥੇ ਆ ਕੇ ਮੌਸਮ ਸਾਫ਼ ਹੋ ਗਿਆ ਤੇ ਆਹ ਜਿਹੜੀ ਸਾਹਮਣੇ ਪਾਰਕਿੰਗ ਆਉਂਦੀ ਆ, ਇੱਥੇ ਸਾਡੀ ਰੈਸਟ ਆ। ਬਸ ਹੁਣ ਜਗ੍ਹਾ ਮਿਲ ਜਾਵੇ ਗੱਡੀ ਲਾਉਣ ਨੂੰ, ਹੋਰ ਤਾਂ ਕੁਛ ਨਹੀਂ, ਕਿਉਂਕਿ ਆਹ ਜਿਹੜਾ ਰੋਡ ਆ ਇਹ ਚੱਲਦਾ ਜ਼ਿਆਦਾ ਆ, ਸੋ ਇਹਦੇ ਉੱਤੇ ਜਗ੍ਹਾ ਮਿਲਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ। ਸ਼ਾਇਦ ਮੈਂ ਇੱਥੇ ਪਹਿਲਾਂ ਵੀ ਰੁਕਿਆ ਆ, ਦੇਖਦੇ ਆ ਇੱਥੇ ਕਿਤੇ ਕੋਨੇ ਤੇ ਲਾਉਣੀ ਪੈਣੀ ਗੱਡੀ। ਯਾਰ ਔਖਾ ਜਿਹਾ ਲੱਗਣ ਡਿਆ ਥੋੜਾ, ਲੱਗਦਾ ਅੱਜ ਨਹੀਂ ਜਗ੍ਹਾ ਮਿਲਦੀ ਬਾਬੇ ਗੱਡੀ ਲਾਉਣ ਨੂੰ। ਤੇ ਮੈਂ ਅੱਗੇ ਹੁਣ ਕਿਤੇ ਯਾਰ ਜਾਣਾ ਨਹੀਂ ਚਾਹੁੰਦਾ, ਨਹੀਂ ਤਾਂ ਇੱਕ ਆਈਡੀਆ ਆਇਆ ਮੇਰੇ ਮਾਈਂਡ ਦੇ ਵਿੱਚ, ਜਾ ਕੇ ਤਾਂ ਗੱਡੀ ਰਿਵਰਸ ਲੈ ਕੇ ਆਉਣੀ ਪੈਣੀ, ਪਰ ਅੱਗੇ ਉਹ ਗੱਡੀ ਘੁਮਾਉਣੀ ਪੈਣੀ ਆ, ਫਿਰ ਸ਼ਾਇਦ ਚਾਂਸ ਹੈਗੇ ਆ ਕਿ ਜਗ੍ਹਾ ਮਿਲ ਜੇ, ਕਿਉਂਕਿ ਇੱਕ ਮਾੜੀ ਜਿਹੀ ਜਗ੍ਹਾ ਵਿਹਲੀ ਵੀ ਆ। ਸੋ ਚਲੋ ਰਿਸਕ ਤਾਂ ਲੈਣਾ ਹੀ ਪੈਣਾ, ਰਿਸਕ ਲਈਏ ਤੇ ਗੱਡੀ ਜਿਹੜੀ ਐ ਇੱਦੀ ਰਿਵਰਸ ਲੈ ਕੇ ਜਾਈਏ ਆਪਣੀ, ਤੇ ਜਗ੍ਹਾ ਮਿਲ ਜੇ, ਹੋਰ ਕੁਛ ਨਹੀਂ। ਆਹ ਦੇ ਆ ਕਾਰ ਵਾਲਾ ਆ ਗਿਆ ਸੀਗਾ ਤੇ ਮੈਨੂੰ ਗੱਡੀ ਅੱਗੇ ਲੈ ਕੇ ਆਉਣੀ ਪਈ ਇਹ ਤੋਂ ਪਹਿਲਾਂ ਕਿ ਕੋਈ ਹੋਰ ਵੀ ਆਵੇ। ਚਲੋ ਉੱਤਰ ਕੇ ਦੇਖ ਕੇ ਆਉਂਦੇ ਆ ਪਹਿਲਾਂ ਮਾੜਾ ਜਿਹਾ ਜਗ੍ਹਾ ਕਿੱਦਾਂ ਦੀ ਆ ਪਿੱਛੇ, ਫਿਰ ਉਸ ਹਿਸਾਬ ਨਾਲ ਲਾਉਣੇ ਗੱਡੀ।
ਆਹ ਦੇਖੀ ਸੀ, ਚਲੋ ਜਾ ਕੇ ਦੇਖ ਕੇ ਆਉਨੇ ਆ ਕਿੰਨਾ ਕੁ ਫਰਕ ਹੈਗਾ, ਕਿੰਨਾ ਕੁ ਨਹੀਂ। ਆਹ ਵਾਲੀ ਜਗ੍ਹਾ ਦੇਖੀ ਸੀਗੀ, ਇੱਥੇ ਲਾਈ ਆ ਗੱਡੀ ਤੇ, ਪਰ ਉਧਰਲੇ ਬੰਨੇ ਵੀ ਇੱਕ ਜਗ੍ਹਾ ਹੈਗੀ ਆ ਜਿੱਧਰ ਦੀ ਮੈਂ ਆਇਆ। ਮੈਂ ਸੋਚਦਾ ਪਿਆ ਕਿ ਉੱਥੇ ਦੇਖ ਆਉਣਾ, ਜੇ ਤਾਂ ਗੱਡੀ ਲੱਗਦੀ ਹੋਈ ਫਿਰ ਆਪਾਂ ਉੱਥੇ ਲਾ ਦੇਣੀ ਆ, ਅਦਰਵਾਈਜ਼ ਆਪਾਂ ਰਹਿਣ ਦੇਣੀ ਇੱਥੇ ਖੜੀ, ਕੋਈ ਗੱਲ ਨਹੀਂ। ਜਿੱਥੇ ਆਪਾਂ ਸੋਚਿਆ ਸੀਗਾ ਗੱਡੀ ਲਾਉਣ ਦਾ, ਉੱਥੇ ਮੈਂ ਜਾ ਕੇ ਦੇਖ ਕੇ ਆਇਆ। ਉੱਥੇ ਮੂਹਰੇ ਨਾ ਇੱਕ ਬੋਰਡ ਲੱਗਾ ਆ ਤੇ ਕਿ ਅੱਗੇ ਕਿਤੇ ਕੰਮ ਕੁਮ ਚੱਲਦਾ ਹੋਣਾ, ਉਹਦਾ ਬੋਰਡ ਲਾਇਆ ਐਵੇਂ ਕਿਤੇ ਮੈਂ ਪੁਲਿਸ ਉੱਥੇ ਵੀ ਰੋਕੂਗੀ। ਖਤਰਾ ਇੱਥੇ ਵੀ ਉਨਾ ਹੀ ਆ, ਖਤਰਾ ਉੱਥੇ ਵੀ ਉਨਾ ਹੀ ਆ। ਸੋ ਇੱਥੇ ਰਿਸਕ ਲੈ ਕੇ ਦੇਖ ਲੈਂਦੇ ਕਿ ਕਾਰਾਂ ਕੂਰਾਂ ਵਾਲੇ ਆ ਥੋੜੇ ਸਮਝਦਾਰ ਹੁੰਦੇ ਆ, ਨਹੀਂ ਆਪੀ ਗੱਡੀ ਇੱਧਰ ਉੱਧਰ ਦੀ ਕੱਢ ਲੈਣੀ ਆ। ਤੇ ਸਵੇਰੇ ਆਪਾਂ ਫੇਰ ਛੇ ਵਜੇ ਤਾਂ ਨਿਕਲ ਹੀ ਜਾਣਾ, ਚਲੋ ਸਾਢੇ ਪੰਜ ਵਜੇ ਦਾ ਅਲਾਰਮ ਲਾਉਣਾ, ਸਵੇਰੇ ਛੇ ਵਜੇ ਨਿਕਲ ਹੀ ਜਾਣਾ ਆ। ਤੇ ਅੱਜ ਦਾ ਬਲੌਗ ਸਾਰੇ ਜਾਣੇ ਦੱਸਿਓ ਕਿੱਦਾਂ ਦਾ ਲੱਗਾ ਤੇ ਕੈਮਰਾ ਐਂਗਲ ਕਿੱਦਾਂ ਦਾ ਲੱਗਾ, ਸਾਰੇ ਜਾਣੇ ਜਰੂਰ ਕਮੈਂਟ ਕਰਿਓ। ਤੇ ਅੱਗੇ ਮਿਲਦੇ ਆ ਨਵੀਂ ਸਵੇਰ ਤੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਹੁਤੀ ਹਿੰਡ ਵਾਲਿਆਂ ਦੀ ਛਾਲ ਚੱਕਵਾਉਣ ਦਾ।